ਸਕੂਲ ਵਾਲੀ ਸਾਈਡ ਚਲੀ ਗਈ ਐ ਸੰਗਰਾਣਾ ਤੇ ਹਰੀਕੇ ਕਲਾਂ ਕਹਿੰਦੇ ਚਲੀ ਗਈ ਐ ਸਟੇਜ ਵਾਲੀ ਸਾਈਡ। ਕਹਿੰਦੇ ਪੈ ਗਈ ਕਬੱਡੀ, ਸੰਗਰਾਣਾ ਪਿੰਡ ਆ ਗੱਭਰੂ ਦਾ। ਅੱਗੋਂ ਕਹਿੰਦੇ ਹੋ ਗਿਆ ਮੁਕਾਬਲਾ, ਉਹ ਕਹਿੰਦੇ ਬੱਜੀ ਦੇ ਪਿੰਡੋਂ ਚੱਲ ਕੇ ਹੋ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ। ਕਹਿੰਦੇ ਗੱਭਰੂ ਨੇ ਢੇਰੀਆਂ ਕੋਲੋਂ ਮੋੜਿਆ, ਇਹ ਢੇਰੀਆਂ ਕੋਲੋਂ ਮੋੜਿਆ। ਇਹ ਕਹਿੰਦੇ ਉੱਥੋਂ ਚੱਲ ਕੇ ਆਏ ਆ ਜਿੱਥੇ ਕਹਿੰਦੇ
ਰਹੇ ਆ। ਬਹੁਤ ਵੱਡਾ ਧੰਨਵਾਦ ਹੈ, ਸਾਡੇ ਦਰਮਿਆਨ ਸਮੇਂ ਚੋਂ ਸਮਾਂ ਕੱਢਿਆ। ਬਾਬਾ ਨਾਨਕ ਸੁੱਖ ਰੱਖੇ ਸਾਰੇ ਪਰਿਵਾਰ ਤੇ। ਸਾਡੇ ਨਿੱਕੇ ਜਿਹੇ ਸੱਦੇ ਤੇ ਆਏ ਆ ਵੀ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ ਨਾ ਸਮਾਏ। ਸਾਡੇ ਘਰ ਚ ਤਸ਼ਰੀਫ ਲੈ ਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਰੇਡ ਪੈਂਦੀ ਆ,
ਉਹ ਰੇਡ ਪੈ ਗਈ। ਉਹ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਸੰਗਰਾਣਾ ਪਿੰਡ, ਪਰ ਲੱਗਦਾ ਹਰੀਕੇ ਵਾਲੇ ਨੇ ਉਹ ਗੱਡਾ ਡਹੀਆਂ ਤੇ ਕਰਤਾ।
ਇਹ ਹਰੀਕੇ ਵਾਲੇ ਕਹਿੰਦੇ ਸਰਦੂਲ ਖਾਨ ਦੇ ਪਿੰਡ ਦੇ ਮੁੰਡੇ ਆ, ਇਹ ਕਹਿੰਦੇ ਪ੍ਰਦੀਪ ਦੇ ਪਿੰਡੋਂ ਚੱਲ ਕੇ ਆਏ ਆ ਸਰਦਾਰ।
ਕਰਕੇ ਮਚਾਕੀ ਮੱਲ ਸਿੰਘ ਤੇ ਸਰਾਵਾਂ।
ਆਓ ਜੀ ਦੋਨੇ ਟੀਮਾਂ, ਮਚਾਕੀ ਮੱਲ ਸਿੰਘ ਤੇ ਸਰਾਵਾਂ, ਇਹ ਬਾਬੇ ਫਰੀਦ ਦੀ ਨਗਰੀ ਤੋਂ ਚੱਲ ਕੇ ਟੀਮਾਂ ਆਈਆਂ, ਜਿਹਨੇ ਫਰੀਦਕੋਟ ਵਿੱਚ ਮੇਲਾ ਭਰਨਾ, ਉਹ 20 ਤੇ 21 ਤਰੀਕ ਨੂੰ ਗੱਲਾਂ ਹੋਣਗੀਆਂ। ਬਾਬੇ ਫਰੀਦ ਦੀ ਨਗਰੀ ਆ। ਇਹ ਫਰੀਦਕੋਟ ਦੀ ਗੱਲ ਕਰਨੀ ਆ ਮੇਰੇ ਮਿੱਤਰੋ, ਨਹਿਰੂ ਸਟੇਡੀਅਮ ਵਿੱਚ ਇਹ ਲੱਗਣਗੀਆਂ ਰੌਣਕਾਂ।
ਬਾਈ, ਇਹ ਬੰਦਾ ਖੇਡ ਲੈਣ ਦੇ, ਕੋਈ ਨਹੀਂ, ਆਪਾਂ ਇਹਦਾ ਵਜ਼ਨ ਕਰ ਲਾਂਗੇ, ਠੀਕ ਆ ਬਾਈ? ਇਹਦਾ ਵਜ਼ਨ ਬਾਅਦ ਚ ਕਰ ਦਾਂਗੇ। ਇਹ ਅਨਾਉਂਸ ਨਾ ਕਰਿਓ ਵੀ ਕਿਹੜੀ ਟੀਮ ਜਿੱਤੀ ਆ। ਇਹਦਾ ਵਜ਼ਨ ਪਹਿਲਾਂ ਬਾਅਦ ਚ ਕਰਾਂਗੇ ਆਪਾਂ।
ਖੁਸ਼ੇ ਹਰੀਕੇ ਚ ਆਓ ਸਾਹਮਣੇ, ਜਿਹੜਾ ਹੁਣ ਮੁੰਡਾ ਰੇਡ ਪਾਉ। ਜੱਗੇ ਦੇ ਪਿੰਡੋਂ ਚੱਲ ਕੇ ਆਇਆ, ਇਹ ਬੋਗਰ ਦੇ ਪਿੰਡੋਂ ਚੱਲ ਕੇ ਆਇਆ। ਇਹ ਕਹਿੰਦੇ ਖੁਸ਼ਾ ਕਬੱਡੀ ਪਾ ਰਿਹਾ, ਇਹਦਾ ਖੋਖਰ ਪਿੰਡ ਹੈ। ਆਓ ਸਾਹਮਣੇ, ਓਏ ਬੱਲੇ ਗੱਭਰੂਆ, ਟੱਕਰ ਸ਼ੇਰਾਂ ਦੀ ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਵਾਹ ਓਏ ਗੱਭਰੂਆ ਵਿੱਚ ਬੈਠਾ, ਉਹਦੇ ਪਿੰਡੋਂ ਚੱਲ ਕੇ ਮੁੰਡੇ ਆਏ ਆ ਖੇਡ ਦੇ ਮੈਦਾਨ ਵਿੱਚ। ਇਹ ਲੱਡੂ ਦੇ ਪਿੰਡ ਦੇ ਮੁੰਡੇ, ਇਹ ਪ੍ਰਦੀਪ ਦੇ ਪਿੰਡ ਦੇ ਮੁੰਡੇ, ਇਹ ਸਰਦੂਲ ਖਾਨ ਪਿੰਡ ਦੇ ਮੁੰਡੇ। ਹਰੀਕੇ ਕਲਾਂ ਵਾਲਾ, ਓਏ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ। ਪੈਂਦੀ ਰੇਡ, ਉਹ ਲੱਗਦਾ ਜ਼ੋਰ ਉਧਰਲੇ ਪਾਸੇ।
ਕੱਟੀ ਜਾਊਗੀ। ਤੁਹਾਨੂੰ ਇੱਕ ਛੋਟ ਦਿੱਤੀ ਆ ਵੀ ਜੇ ਪਹਿਲੇ ਰਾਊਂਡ ਦੇ ਵਿੱਚ ਤੁਹਾਡੇ ਕੋਲੇ ਪਲੇਅਰ ਨਹੀਂ ਪਹੁੰਚਦਾ, ਮੰਨ ਲਓ ਕਿ ਬਾਹਰੋਂ ਪਲੇਅਰ ਜਿਹੜਾ ਖਿਡਾਇਆ ਹੁੰਦਾ ਕਈ ਵਾਰੀ ਲੇਟ ਹੋ ਜਾਂਦਾ, ਉਹ ਦੂਸਰੇ ਰਾਊਂਡ ਦੇ ਵਿੱਚ ਖਿਡਾ ਸਕਦੇ ਆ ਤੁਸੀਂ।
ਆਓ ਜੀ ਬਾਈ
ਨਵਾਂ ਪਲੇਅਰ ਖਿਡਾ ਸਕਦੇ ਆ, ਜਿਹੜਾ ਪਲੇਅਰ ਨਵੀਂ ਪਹਿਲਾਂ ਕਿਸੇ ਟੀਮ, ਹਰੀ ਟੀਮ ਦੇ ਵਿੱਚ ਖੇਡਿਆ ਹੋਇਆ, ਉਹ ਤੁਸੀਂ ਖਿਡਾ ਲਿਆ, ਜਾਂ ਕਿਸੇ ਹੋਰ ਟੀਮ 'ਚ ਜੇਤੂ 'ਚ ਵੀ ਭਲਾ ਖੇਡਿਆ ਹੋਇਆ।
ਦੋ ਮੱਲ ਹੋ ਗਏ ਤੇ ਇੱਕ ਨੇ ਸੰਧੂ ਸਾਹਿਬ ਢਹਿਣਾ ਹੀ ਹੁੰਦਾ। ਦੋ ਮੱਲ ਹੋ ਗਏ ਆ, ਇੱਕ ਨੇ ਢਹਿਣਾ ਹੀ ਹੁੰਦਾ। ਆਓ ਸਾਹਮਣੇ, ਇਹਨੂੰ ਕਿੱਧਰ ਛੋੜ ਲਿਆ? ਪਰ ਨੰਬਰ ਕਹਿੰਦੇ ਨਾਲ ਜੱਗਾ ਸਰਪੰਚ। ਖੁਸ਼ਾ ਕਬੱਡੀ ਪਾ ਰਿਹਾ ਹੈ। ਆਹ ਮੁੰਡੇ ਨੇ ਅੱਤ ਦੀ ਗਰੀਬੀ ਵੇਖੀ ਹੈ, ਆਹ ਮੁੰਡੇ ਨੇ ਕਹਿੰਦੇ ਅੱਤ ਦੀ ਗਰੀਬੀ ਦੇਖੀ ਹੈ।
ਆਹ ਮੁੰਡੇ ਨੇ ਕਹਿੰਦੇ ਅੱਤ ਦੀ ਗਰੀਬੀ ਦੇਖੀ ਐ, ਪਰ ਉਸਤਾਦਾ, ਇਹ ਕਬੱਡੀ ਐ, ਇਹ ਸਾਰੀਆਂ ਗਰੀਬੀਆਂ ਚੱਕ ਦਿੰਦੀ ਐ, ਇਹ ਸਾਰੀਆਂ ਗਰੀਬੀਆਂ ਚੱਕ ਦਿੰਦੀ ਐ।
ਕਮੈਂਟੇਟਰ ਵੀਰ, 1 ਮਿੰਟ ਲਈ, 1 ਮਿੰਟ ਲਈ ਪਲੀਜ਼। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੇਪਾਲ ਸਿੰਘ ਜੀ ਸੰਧੂ ਸਾਡੇ ਨਿੱਕੇ ਜਿਹੇ ਸੱਦੇ ਤੇ ਜੋ ਪੇਂਡੂ ਖੇਡ ਮੇਲੇ ਕਰਾਏ ਜਾਂਦੇ ਆ ਆਪਣੇ ਪਿੰਡਾਂ ਦੇ ਵਿੱਚ, ਉਸ ਦੀ ਲੜੀ ਨੂੰ ਜੋੜਦੇ ਹੋਏ ਅੱਜ ਇੱਕ ਪੇਂਡੂ ਖੇਡ ਮੇਲਾ ਪਿੰਡ ਬਾਹਮਣਵਾਲਾ 'ਚ ਕਰਾਇਆ ਗਿਆ, ਕਿ ਹਰ ਸਾਲ ਹੀ ਕਰਵਾਏ ਜਾਂਦੇ ਆ। ਉਸ ਖੇਡ ਮੇਲੇ ਦੇ ਵਿੱਚ ਉਸ ਦੇ ਉਦਘਾਟਨ ਦੇ ਲਈ ਪਹੁੰਚੇ ਨੇ ਸੰਧੂ ਸਾਹਿਬ। ਅਸੀਂ ਉਹਨਾਂ ਦਾ ਤੇ ਉਹਨਾਂ ਦੇ ਨਾਲ ਸਾਰੇ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੰਨੀ ਗਰਮੀ ਦੇ ਵਿੱਚ ਸਾਡੇ ਨਿੱਕੇ ਜਿਹੇ ਸੱਦੇ ਦੇ ਵਿੱਚ ਇੱਥੇ ਪਹੁੰਚੇ ਆ। ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਦੇ 2 ਮਿੰਟਾਂ ਲਈ ਸਾਡੇ ਖਿਡਾਰੀਆਂ ਨੂੰ ਜ਼ਰੂਰ ਕੁਝ ਨਾ ਕੁਝ ਸੰਦੇਸ਼ ਦੇ ਕੇ ਜਾਣ। ਸਰਦਾਰ ਅਜੇਪਾਲ ਸਿੰਘ ਜੀ ਸੰਧੂ।
ਡੋਡਾਂਵਾਲੀ ਦੇ ਵਿੱਚ ਅੱਜ ਇਹ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਸਾਰੇ ਦਰਸ਼ਕ ਵੀਰ, ਖਿਡਾਰੀ ਵੀਰ ਤੇ ਸਭ ਤੋਂ ਪਹਿਲਾਂ ਪ੍ਰਬੰਧਕ ਭਰਾ ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਆਯੋਜਿਤ ਕੀਤਾ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਹੀ ਧੰਨਵਾਦ ਕਿ ਤੁਸੀਂ ਸਾਨੂੰ ਵੀ ਯਾਦ ਰੱਖਿਆ ਤੇ ਮੈਂ ਇੱਥੇ ਆ ਕੇ ਇਹ ਟੂਰਨਾਮੈਂਟ ਵੇਖ ਰਿਹਾ। ਸ਼ਰਮਾ ਜੀ ਨੇ ਗੱਲ ਕੀਤੀ ਹੈ, ਇਹ ਕੁਛ ਨਹੀਂ ਕਰ ਸਕਦੀਆਂ। ਇਹ ਮੌਕਾ ਜੋ ਹੱਲਾਸ਼ੇਰੀ ਦਾ ਇਹ ਤੁਸੀਂ ਪ੍ਰਦਾਨ ਕੀਤਾ, ਜਦੋਂ ਇਹ ਪ੍ਰੋਗਰਾਮ ਕਰਾਇਆ, ਇਹਦੇ 'ਚ ਵੱਖ-ਵੱਖ ਤਰ੍ਹਾਂ ਦੇ ਨੌਜਵਾਨ ਆਉਣੇ ਆ, ਅੱਡ ਅੱਡ ਪਿੰਡਾਂ ਤੋਂ ਆਉਣੇ ਆ। ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਆਪਣੇ ਵੱਲੋਂ ਸ਼ੁਭ ਇੱਛਾਵਾਂ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹ ਟੂਰਨਾਮੈਂਟ ਤੁਹਾਡੇ ਵੱਲੋਂ ਜਦੋਂ ਸਮਾਜ ਦਾ ਆਪਾਂ ਉਸਾਰੀ ਕਰ ਸਕੀਏ। ਬਹੁਤ ਬਹੁਤ ਮੁਬਾਰਕਾਂ। ਆਪਣੇ ਵੱਲੋਂ ਜੋ ਮੈਂ ਤਿਲ ਫੁੱਲ ਭੇਟਾ ਕਰ ਸਕਦਾ ਹੋਇਆ।